ਚਲੋ ਚਲੋ ਚਲੋ, ਜਾਓ ਜਾਓ। ਆਹ ਲੈ ਫੜੀਂ। ਡੈਡੀ ਨੇ ਜਵਾਰ ਬੀਜੀ ਸੀਗੀ ਆਪਣਾ ਫੁੱਲਿਆਂ ਵਾਲੀ, ਤੇ ਇਹ ਹੁਣ ਇਹ ਇੱਕੋ ਛੱਲੀ ਦੇ ਵਿੱਚ ਇਹੋ ਦਾਣੇ ਨਿਕਲੇ। ਡੈਡੀ ਕਲਪਣ ਡੇ, ਡੈਡੀ ਕਹਿੰਦਾ ਮੈਂ ਮਿਹਨਤ ਕਰਦਾ ਥੱਕ ਗਿਆ ਈ।
ਨਹੀਂ, ਸਾਰਿਆਂ ਚੋਂ ਖਨੀ ਇਸ ਤਰ੍ਹਾਂ ਹੀ ਕਹਿਣ ਦੇ ਮੈਨੂੰ ਤੇ।
ਚੱਲ ਕੋਈ ਨਹੀਂ, ਥੋੜ੍ਹੇ ਥੋੜ੍ਹੇ ਨਿਕਲਣ ਗਾ। ਅਸੀਂ ਫੁੱਲੇ ਕਿਤੇ ਕਿੰਨੇ ਖਾਣੇ ਹੁੰਦੇ ਆ ਵੀ, ਹੈਂ?
ਮੈਂ ਕਿਹਾ ਫੁੱਲਿਆਂ ਵਾਲੀ ਆ।
ਫੁੱਲੇ ਬਣਨਗੇ ਵੀ ਕਿ ਨਹੀਂ? ਨਹੀਂ ਬਣਨੇ ਆ।
ਬਣ ਜਾਣੇ ਲੱਗਦਾ।
ਸੁੱਟ ਕੇ ਤਾਂ ਹੁਣ ਡੈਡੀ ਨੇ ਕਿਹਾ ਜਾ ਪੁੱਟ ਪੁੱਟ ਕੇ ਨਾ
ਮੈਂ ਭੁੰਨ ਕੇ ਵੇਖਣ ਡਈ ਤਾਂ।
ਢੱਕ ਦੋ ਨਾ ਪਹਿਲੋਂ।
ਉਹ ਜਾਂਦਿਆਂ ਜਾ ਕੇ ਤੂੰ ਜਾ ਹੁਣ ਚਿਰ ਨਾ।
ਗਰਮੈਸ਼ ਚ ਬਣਦੇ ਹੈ।
ਤੂੰ ਡੈਡੀ ਨੂੰ ਚ ਸੁਣਾ ਦੇ ਆ ਵੀ ਜਾ ਲੋ ਡੰਗਰਾਂ ਡੁੰਗਰਾਂ ਨੂੰ ਲੋਕਾਂ ਦੇ ਨੂੰ ਦੇ ਕੇ ਆ, ਐਵੇਂ ਕੀ ਬੀਜ ਲਿਆ ਈ ਘਾਹ ਜਿਹਾ। ਜਾ ਕਹਿ ਕੇ ਆ। ਹੁੰਦੀ ਮੈਂ ਨੀ ਕਹਿਣਾ।
ਪਿੱਛੇ ਸੋ ਦੂਜੀਆਂ ਬੀਜੀਆਂ ਬੜੀਆਂ ਨਿਕਲੀਆਂ।
ਹਾਂ ਲੈ।
ਕਰੂਗਾ ਠਾ ਠਾ ਠਾ।
ਆ ਠਾ ਠਾ ਕੇ ਬੱਲੇ ਕਿੱਦਾਂ ਇਹਦਾ ਰਦਾ ਐਨ ਬਣਨਗੇ ਫੁੱਲੇ। ਹੈ ਨਹੀਂ ਬਣਨੇ।
ਮੈਂ ਕਿਹਾ ਐਵੇਂ ਢੋ ਤੇ ਰੱਖੇ ਭਲਾ ਵੇਖਾਂ ਭੁੰਨ ਕੇ।
ਪਾਣੀ ਲਾ ਕੇ
ਦੂਜੀਆਂ।
ਉਹ ਗਈ, ਖੜਕ ਗਈ,
ਹੈ।
ਹਾਂ।
ਖੜਕ ਗਈ।
ਆਹੋ ਆਈ ਆਵਾਜ਼।
ਉਹ ਪਹਿਲੇ ਹੀ ਪਾ ਲਈ ਮਕਈ ਜਿਹੜੀ ਹੈਗੀ ਸੀ ਘਰੇ।
ਚੁੱਕ ਹਮਲਾ ਤਾਂ ਨੂੰ ਮਾੜਾ ਜਿਹਾ।
ਉਹ ਨਹੀਂ ਪਾਈ, ਇਹ ਮੈਂ ਉਹ ਨਿਸ਼ਾਨੀ ਵੇਖਣ ਡਈ ਆ।
ਬਣ ਗਏ ਫੁੱਲੇ। ਉਹ ਬਣੀ ਗੱਲ, ਬਣੀ ਗੱਲ, ਉਹ ਬਣੀ ਆ।
ਮੈਂ ਕਿਹਾ ਉਹ
ਉਹ ਜੈ ਬਣ ਗਈ ਗੱਲ ਆ ਤੇਰੇ।
ਤੁਸੀਂ ਓਦਾਂ ਭੁੰਨਦੇ ਰਹਿਣਾ, ਉਹਨੇ ਫੁੱਲਣਾ ਹੀ ਨਹੀਂ ਕੱਲੇ।
ਰੋਜ਼ ਨਹੀਂ ਬਣਦੇ ਬਣਦੇ ਫੁੱਲੇ। ਇੱਕ ਮਿੰਟ, ਇੱਕ ਮਿੰਟ, ਤਾਂ ਚੁੱਕ ਚੁੱਕ ਤੇ। ਉਹ ਜੀ ਓਏ ਬਣ ਗਏ ਫੁੱਲੇ, ਡੈਡੀ ਹੋ ਗਿਆ ਪਾਸ।
ਉਹ ਬਣ ਗਏ।
ਬਣ ਗਏ ਫੁੱਲੇ ਹੈ, ਕੀ ਹੀ ਬਾਤ ਹੀ। ਚੁੱਕ ਲੈ ਭਰਾਵਾ ਇਹਨੂੰ ਪਹਿਲਾਂ।
ਉਹ ਆਂਦੀ ਮੈਨੂੰ ਵੀ ਚੁੱਕ।
ਜਾ।
ਤੇ ਤੂੰ ਪਲੇਟ ਚੁੱਕ ਮੰਮੀ।
ਉਹ ਵੀ ਉੱਧਰ ਪੋਪਕੌਰਨ ਪੋਪਕੌਰਨ ਤਿਆਰ ਹੋ ਗਏ ਹਰਗੁਣ ਤੇਰੇ।
ਤੇ ਆਂਦਾ ਹੱਥ ਨਾ ਸਾੜ ਦੇ ਮੰਮੀ, ਹੱਥ ਨਾ ਸਾੜ ਦੇ।
ਓਏ ਓਏ।
ਉਹ ਤੇਰੀ ਓਏ ਓਏ। ਆਈ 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 ਆਈ
ਹਰਗੁਣ ਅੱਲਾ ਤੇਰੇ।
ਇੱਧਰ ਵੀ ਲੱਗਾ ਇੱਕ।
ਆਈ ਆਈ ਆਈ।
ਹਾਂ, ਤਿੰਨ ਨਿਕਲੇ।
ਖਾ ਕੇ ਭਲਾ ਹੈ ਤਾਂ ਉਹਦਾ ਠੀਕ ਆ।
ਹੂੰ।
ਹਰਗਨ ਮਿੰਟੋ ਮਿੰਟ ਚੁੱਕ ਲਏ ਵੇ ਭੁੱਖੀ।
ਆਪਣੇ ਪਲਾਟ ਦੇ ਫੁੱਲੇ ਮਨ ਕਰਦਾ ਫੇਰ।
ਹਾਏ ਮੈਨੂੰ ਕਹਿੰਦੀ ਤੂੰ ਭੁੱਖਾ। ਚੱਲ ਵੀ ਬਣ ਗਿਆ। ਹੱਥ ਨਾ ਛੱਡ ਜੇ। ਐਵੇਂ ਕਾਹਲੀ ਅੱਗੇ ਤੋਂ। ਲੈ ਵੀ ਡੈਡ ਨੇ ਕਿਹਾ ਤੇਰੀਆਂ ਛੱਲੀਆਂ ਬੀਜਣ ਦਾ ਮੁੱਲ ਪੈ ਗਿਆ ਜੀ। ਲੈ ਬਾਕੀ ਦਾਣੇ ਉਦਾਂ ਰਹੇ ਈ।
ਆਹੋ।
ਚੱਲ ਕੋਈ ਨਹੀਂ, ਬਥੇਰੇ ਹੈਗੇ ਖਾਣ ਜੋਗੇ ਡੈਡ ਨੇ ਕਿਹਾ ਹੋ ਗਏ ਆ।
ਬਾਕੀ ਮਕਈ ਖਾ ਲਓ।
ਬਾਕੀ ਮਕਈ ਖਾ ਲਓ ਕੱਲੀ।
ਭੁੰਨ ਕੇ ਵੇਖਾਂ ਬਣੇ ਬਣ ਗਏ ਆ ਕਿ ਨਹੀਂ?
ਤੇ ਬਣ ਗਏ ਆ।
ਬਣ ਗਏ।
ਸਾਰੀ ਫੁਲਵਾੜੀ ਚੋਂ ਇਹੋ ਹੀ ਬਣੇ।
ਪਲੇਟ ਕੱਢੀ ਆ।
ਹੈਂ?
ਪਾਲੀ ਚੋਂ ਸਾਰੀ ਵੱਡੀ ਚੋਂ ਇਹੋ ਨਿਕਲੇ।
ਸਾਰੀ ਚੋਂ?
ਪਾਲੀ
ਮੈਂ ਉਹੀ ਤਾਂ ਕਹਿਣ ਸਾਰੀ ਚੋਂ। ਹਾਂ।
ਮੈਂ ਕਿਹਾ ਨਹੀਂ ਇੱਕ ਛੱਲੀ ਚੋਂ।
ਨਹੀਂ।
ਅੱਛਾ ਸਾਰੀ ਜਵਾਰ ਜਿਹੜੀ ਉਹ ਤੁਸੀਂ ਵੱਢ ਲਈ ਤੇ ਚੋਂ ਆਹ ਨਿਕਲੇ। ਬੱਲੇ ਬੱਲੇ ਬੱਲੇ।
ਦੇ ਦੋ।
ਇਹ ਤੇ ਫਿਰ ਫਾਇਦਾ ਕੋਈ ਨਹੀਂ ਹੋਇਆ ਤੇ।
ਫਿਰ ਤਾਂ ਕੋਈ ਫਾਇਦਾ ਨਹੀਂ ਹੋਇਆ।
ਫਲੀਆਂ ਬੜੀਆਂ ਲੱਗੀਆਂ ਪਰ ਦਾਣੇ ਨਹੀਂ ਪਏ।
ਲੈ ਵੀ ਕੁੰਡਾ ਤੇ ਡੰਡਾ ਇਹ ਲੈ ਕੇ ਚੱਲੇ ਆ ਭਾਬੀ ਹੁਣਾਂ ਵੱਲ, ਉਧਰ ਹੁਣ ਜਾ ਕੇ ਸ਼ਰਦਾਈ ਘੋਟਾਂਗੇ। ਤੇ ਸੰਦੀਪ ਤੁਰਨ ਨਹੀਂ ਡਈ, ਟਾਈਮ ਬੜਾ ਲਾਤਾ ਜੀ। ਚੱਲ ਚੱਲੀਏ ਯਾਰ, 9 ਵੱਜ ਗਏ ਸੰਦੀਪ, 9 ਵੱਜ ਕੇ 5 ਮਿੰਟ ਹੋ ਗਏ ਆ। ਆਹ ਲੈ ਵੀ ਆਹ ਰੱਖ ਲਓ ਟਾਵਲ। ਲੈ ਵੀ ਨਵਾਂ ਟਾਵਲ ਦੇਤਾ ਕਿ ਨਹੀਂ? ਸੰਦੀਪ ਬੈਠੀ ਆ, ਅਸੀਂ ਲੱਗੇ ਰਗੜਾ ਲਾਉਣ। ਬਹਿ ਜਾਓ। ਲੈ ਵੀ ਇੱਥੇ ਕੁ ਤਾਂ ਕੰਮ ਪਹੁੰਚਾਤਾ ਜੀ। ਤੇ ਮੈਂ ਤੇ ਭਾਜੀ ਹੁਣੀ ਲੱਗੇ ਆ। ਤੇ ਘਰ ਬਣਾਈ ਹੋਈ ਤੇ ਭਾਜੀ ਹੁਣੀ ਪਹਿਲੀ ਵਾਰੀ ਪੀਣਗੇ, ਉਦਾਂ ਆਪਣਾ ਬਾਹਰੋਂ ਤੇ ਪੀਤੀ ਗੁਰਦੁਆਰਾ ਸਾਹਿਬ ਤੇ ਜਾਂ ਕਿਤੇ ਨਾ ਕਿਤੇ, ਹਨਾ।
ਹਾਂ,
ਚੱਲ ਠੀਕ ਆ।
ਏਦਾਂ ਹੁੰਦੀ ਏ।
ਇੱਧਰ ਵੇਖ, ਘਰੋਂ ਵੀ ਖਾ ਗਏ ਤੇ ਇੱਥੇ ਆਣੇ ਖਾਣ ਲੱਗ ਪਏ ਚੌਲ।
ਖਾਣ ਨਹੀਂ ਦਿੰਦਾ, ਢਿੱਲਾ ਢਿੱਲਾ ਲੱਗੀ ਜਾਂਦਾ।
ਸ਼ਾਬਾਸ਼, ਵੈਰੀ ਗੁੱਡ। ਭਾਬੀ ਜੀ ਤੇ ਵੀਰ ਜੀ ਡਏ ਨੇ। ਨਹੀਂ, ਭਾਬੀ ਨੂੰ ਫਿਰ ਵੀ ਜਾਚ ਹੈਗੀ, ਭਾਜੀ ਤੁਹਾਨੂੰ ਜਾਚ ਸਿਖਾਉਣੀ ਪੈਣੀ। ਭਾਬੀ ਜਾਚ ਸਿਖਾਓਗਾ, ਦੋ ਦਿਨ ਚਟਨੀ ਬਣਾਓ, ਇਹਨਾਂ ਨੂੰ ਕਹੋ ਚਟਨੀ ਬਣਾਓ।
ਚਟਨੀ ਬਣਾ ਦਾਂਗਾ।
ਲੈ ਬਈ, ਇੱਥੇ ਕੁ ਤਾਂ ਕੰਮ ਪਹੁੰਚਾਤਾ ਜੇ। ਠੀਕ ਆ, ਬਣ ਗਿਆ ਕੰਮ ਹੁਣ। ਮੈਂ ਬਰਫ਼ ਥੋੜੀ ਜਿਹੀ ਨਾ ਇਹ ਸ਼ਰਦਾਈ ਚਿਲਡ ਕਰ ਦਈਏ ਥੋੜੀ ਜਿਹੀ। ਤੇ ਟਾਈਮ ਕੀ ਹੋ ਗਿਆ ਭਲਾ?
ਸਿਰਫ 10 10।
10:10 ਹੋ ਗਏ ਆ ਸਿਰਫ। ਲੈ ਵੀ ਹੁਣ ਚੱਲੇ ਆਪਾਂ ਘਰ। ਸ਼ਰਦਾਈ ਆਪਾਂ ਪੀ ਲਈ, ਹਨੇਰਾ ਬਹੁਤ ਜ਼ਿਆਦਾ ਤੇ ਗਲੀ ਦਾ ਮਾੜਾ ਹੀ ਹਾਲ ਆ। ਹੈਂ ਕਿ ਨਹੀਂ? ਵੇਖ ਕੀ ਬਣਿਆ ਬਾਰਿਸ਼ ਦੇ ਨਾਲ। ਵਾਜ ਦੇ ਕਹ ਦਾਦਾ, ਕਹ ਦਾਦਾ, ਆਵਾਜ਼ ਦੇ ਜ਼ੋਰ ਚ ਆਵਾਜ਼ ਦੇ। ਇੱਧਰ ਨੂੰ ਹੋ ਜਾ, ਆਵਾਜ਼ ਦੇ ਦਾਦਾ ਨੂੰ।
ਦਾਦਾ।
ਨਹੀਂ ਕਿਤੇ ਕਿਤੇ ਚਾਅ ਚੜ੍ਹ ਜਾਂਦਾ ਨਹੀਂ ਕਿਤੇ, ਜਦੋਂ ਬੜੇ ਦਿਨਾਂ ਬਾਅਦ ਮਿਲਣ ਲੱਗੀ।
ਜਿਵੇਂ ਬੜੇ ਦਿਨਾਂ ਬਾਅਦ ਆਏ।
ਆਵਾਜ਼ਾਂ ਵੇਖੀ ਕਿੱਡੀਆਂ ਸੋਹਣੀਆਂ ਆਵਾਜ਼ ਮਾਰਦੀ ਹੈ। ਲੈ ਲੈ ਲੈ, ਉਹਨੂੰ ਪਤਾ ਲੱਗਾ ਚੀਜ਼ ਨਵੀਂ ਆਈ ਘਰੇ।
ਸਵੇਰੇ ਇਹਨੂੰ ਨਾ ਮੋੜ ਤੇ ਤਾਰਤਾ ਭੇਜ ਘਰੇ।
ਆਪੇ ਭਰਾ ਆਈ ਘਰੇ, ਉਹ ਉੱਥੇ ਮੋੜ ਤੇ ਇੱਥੇ ਤਾਰਿਆ ਮੋੜ ਤੇ ਗਲੀ ਦੇ ਬਾਹਰ, ਉੱਥੇ ਪਿੱਛੇ ਹੀ ਵਲੋਗ 'ਚ ਵੇਖੀ ਤੇ ਜਾਣ ਡਈ ਕਾਰ 'ਚ ਉਤਰੀ, ਕਾਰ 'ਚ ਮੈਂ ਕਾਰ ਉੱਥੇ ਪਿੱਛੇ ਹੀ ਨਾ ਲਾਤੀ ਤੇ ਤੁਰ ਕੇ ਆਈ, ਸਿੱਧਾ ਬੂਹਾ ਖੜਕਾ ਲਿਆ ਇਹਨੇ। ਮੰਮੀ ਆਪਣੀ ਨੂੰ ਨੀ ਪੁੱਛਿਆ ਵੀ ਹਾਂ ਮੰਮੀ ਆਉਂਦੀ, ਤੇ ਸਿੱਧਾ ਆਪੇ ਆਣ ਕੇ ਤੇ ਬੂਹਾ ਖੜਕਾ ਲਿਆ ਇਹਨੇ। ਇਹਨੂੰ ਮੈਂ ਨਾ ਘਰ ਦੀ ਵੇਲੇ ਪਛਾਣ ਆ ਗਈ, ਅੱਜ ਕੱਲੀ ਆਈ ਉੱਥੇ ਮੋੜ ਦੇ ਲਾਗੋਂ। ਅੱਲਾ ਵਾਲੀ ਘੜੀ ਚੇਂਜ ਕਰਾ ਕੇ ਲੈਣੀ ਆ। ਵੇਖੋ ਦਿਖੀਆਂ, ਇਹਦੇ ਉੱਤੇ ਨਾ ਲੀਕਾਂ ਹੈਗੀਆਂ ਨੇ ਦੋ ਕਾ। ਵੇਖੋ ਤੁਹਾਨੂੰ, ਵੇਖੋ ਇਹ ਆ, ਵੇਖੋ ਚਮਕਦੀਆਂ ਨਾ ਲੀਕਾਂ ਵੇਖੋ। 10:40 ਹੋ ਗਏ ਆ ਤੇ ਹੁਣੇ ਫ੍ਰੀ ਹੋਏ ਆ। ਗਰਮੀ ਬਹੁਤ ਜ਼ਿਆਦਾ, ਗਰਮੀ ਵਾਲੀ ਤੇ ਅੱਤ ਹੋ ਗਈ ਪੂਰੀ। ਮੁੰਬਈ ਦੇ ਵਿੱਚ ਇੰਡੀਆ ਦਾ welcome ਕੀਤਾ ਬਹੁਤ ਹੀ ਵਧੀਆ ਤਰੀਕੇ ਦੇ ਨਾਲ, ਕਿਆ ਹੀ ਬਾਤ ਆ। ਬਹੁਤ ਪਬਲਿਕ ਸੀਗੀ ਕਹਿੰਦੇ, ਬਹੁਤ ਜ਼ਿਆਦਾ, ਇੰਨਾ ਕੁ ਜ਼ਿਆਦਾ ਕਰਾਊਡ ਸੀ ਨਾ ਕੋਈ ਕਹਿਣ ਦੀ ਗੱਲ ਨਹੀਂ ਆ। ਚਲੋ ਸਵਾਗਤ ਕੀਤਾ। ਰੋਹਿਤ ਸ਼ਰਮਾ ਕਪਤਾਨ ਵੀ ਬਹੁਤ ਵਧੀਆ ਰਿਹਾ ਇੰਡੀਆ ਵਾਸਤੇ, ਬਹੁਤ ਲੱਕੀ ਰਿਹਾ ਆ। ਮੈਨੂੰ ਉਮੀਦ ਹੈ ਵੀ ਹੁਣ ਕਪਤਾਨੀ ਉਹਦੀ, ਨਾਲੇ ਉਹਨੇ ਸੰਨਿਆਸ ਵੀ ਲੈ ਜਾਣਾ, ਹੋਰ ਥੋੜ੍ਹੇ ਮੈਚ ਹੋਣਗੇ ਉਹਦੇ, ਮੈਨੂੰ ਉਮੀਦ ਹੈ ਵੀ ਸੰਨਿਆਸ ਬਹੁਤ ਜਲਦੀ ਲੈ ਲੂਗਾ। ਤੇ ਵਨਡੇ ਦਾ ਕਪਤਾਨ ਜਿਹੜਾ ਨਹੀਂ ਹੈ, ਇੱਕ ਚਾਅ ਆ ਵੀ ਸਰਦਾਰ ਬਣ ਗਿਆ ਵਾ। ਸਰਦਾਰ ਕਹਿਣ ਡਿਆ ਵਾਂ ਇਹ ਆਪਣਾ ਸ਼ੁਭਮ ਗਿੱਲ, ਆਪਣੇ ਪੰਜਾਬ ਦਾ, ਮਤਲਬ ਕਹਿਣ ਦਾ ਸਰਦਾਰ ਤਾਂ ਨਹੀਂ ਕਹਿ ਸਕਦਾ, ਆਪਣੇ ਮਤਲਬ ਪੰਜਾਬ ਦਾ ਸ਼ੁਭਮ ਗਿੱਲ ਕਪਤਾਨ ਬਣ ਗਿਆ, ਇਹ ਵੀ ਚੰਗੀ ਗੱਲ ਆ। ਹਾਂ, ਸਕੂਟਰੀ ਉੱਦਾਂ ਆ ਗਈ ਆ ਵੀ, ਪਰ ਇਹ ਵੀ ਜਗ੍ਹਾ ਥੋੜ੍ਹੀ ਜ਼ਿਆਦਾ ਘੇਰੀ ਗਈ। ਅੱਗੇ ਬੁਲਟ ਹੁੰਦਾ ਸੀ ਤੇ ਤਾਂ ਵੀ ਜਗ੍ਹਾ ਇੰਨੀ ਘੇਰੀ ਜਾਂਦੀ ਸੀ, ਤੇ ਹੁਣ ਸਕੂਟਰੀ ਥੋੜ੍ਹੀ ਆ ਵੀ ਚੌੜਾਈ 'ਚ ਜ਼ਿਆਦਾ ਹੈ, ਜਗ੍ਹਾ ਜ਼ਿਆਦਾ ਘੇਰਦੀ ਆ। ਚਲੋ ਕੋਈ ਗੱਲ ਨਹੀਂ।
ਹੁਣ ਘਰ ਵੀ ਬਣਾ ਲੈਣਾ, ਹੌਲੀ ਹੌਲੀ ਚੀਜ਼ਾਂ ਮਿਲਦੀਆਂ ਜਾਂਦੀਆਂ। ਘਰ ਵੀ ਹੁਣ ਸ਼ੁਰੂ ਕਰ ਦੇਣਾ ਅਗਲੇ ਮਹੀਨੇ ਪੱਕਾ। ਡੈਡੀ ਦੇ ਨਾਲ ਪ੍ਰੋਮਿਸ ਆ ਵੀ ਅਗਲੇ ਮਹੀਨੇ ਇਹ ਲੱਖ ਕੁ ਰੁਪਈਏ, 70-80 ਹਜ਼ਾਰ 'ਚ ਲੱਖ ਰੁਪਏ ਦੀ ਇੱਟ ਸਟਾ ਲੈਣੀ ਆ। ਉਸ ਤੋਂ ਬਾਅਦ ਵਿੱਚ ਥੋੜ੍ਹਾ ਥੋੜ੍ਹਾ ਕਰਕੇ ਹੋਰ ਮਾਲ ਮਟੀਰੀਅਲ ਸਟਾਉਂਦੇ ਜਾਵਾਂਗੇ ਹੌਲੀ ਹੌਲੀ ਕਰਕੇ ਤੇ ਸ਼ੁਰੂ ਕਰ ਦਈਏ ਥੋੜ੍ਹਾ ਜਿਹਾ ਆਪਾਂ। ਨਕਸ਼ਾ ਜਿਹੜਾ ਨਹੀਂ ਉਹ ਮੈਂ ਫਾਈਨਲ ਕਰਤਾ, ਉਹ ਬਣਿਆ ਪਿਆ ਆਪਣੇ ਕੋਲ। ਉਹ ਥੋੜ੍ਹਾ ਜਿਹਾ ਚੇਂਜ ਕੀਤਾ ਵਾ ਕੋਠੀ ਦੇ ਵਿੱਚ ਨਾ, ਥੋੜ੍ਹਾ ਜਿਹਾ ਚੇਂਜਿੰਗ ਕੀਤੀ ਹੋਈ ਆ। ਤੇ ਕਿਉਂਕਿ ਇੱਕ ਨੀਹਾਂ ਪਹਿਲਾਂ ਵੀ ਭਰ ਲਈਆਂ ਸੀਗੀਆਂ, ਨੀਹਾਂ ਪਹਿਲਾਂ ਤੁਸੀਂ ਵੇਖਿਆ ਪਲਾਟ ਦੀਆਂ ਭਰੀਆਂ, ਪਰ ਇੱਕ ਦੋ ਉਧੇੜਨੀਆਂ ਪੈਣੀਆਂ ਵਾ। ਥੋੜ੍ਹਾ ਨਕਸ਼ੇ ਨੂੰ ਨਾ ਛੇੜਛਾੜ ਕੀਤੀ ਹੋਈ ਆ, ਹੋਰ ਥੋੜ੍ਹਾ ਵਧੀਆ ਕਰਨ ਦੀ ਕੋਸ਼ਿਸ਼ ਕੀਤੀ ਆ। ਬਾਹਰ ਕੱਢ ਕੇ ਲਾਤੀ ਆ ਕਿਉਂਕਿ ਇੱਥੇ ਆਂਟੀ ਨੇ ਸਫਾਈ ਕਰਨੀ ਸਾਰੀ। ਚਾਬੀਆਂ ਇਹਦੀਆਂ ਦੋਨੋਂ ਮਿਲੀਆਂ ਨੇ ਆਪਾਂ ਨੂੰ। ਆਹ ਦੇਖੋ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਜਾਵਾਂਗੇ ਕਿਰਨ ਦੀਦੀ ਵੱਲ ਮੋਪੜ ਲੈ ਕੇ ਤੇ ਨਾਲੇ ਮਠਿਆਈ ਦਾ ਡੱਬਾ ਲੈ ਕੇ ਉੱਧਰ ਜਾਵਾਂਗੇ, ਨਾਲੇ ਉਹਨਾਂ ਨੂੰ ਦਿਖਾ ਕੇ ਆਵਾਂਗੇ ਤੇ ਨਾਲੇ ਗੁਰਦੁਆਰਾ ਸਾਹਿਬ ਮੱਥਾ ਟੇਕ ਆਵਾਂਗੇ।
ਉਹ ਇੰਨਾ ਵੀ ਨਹੀਂ।
ਗੁਰਦੁਆਰਾ ਸਾਹਿਬ ਵੀ ਖੜਨਾ ਨਾ ਸਕੂਟੀ ਨੂੰ। ਤੇ ਹੁਣ ਮੰਮੀ ਦਾ ਸੂਟ ਜਿਹੜਾ ਚੇਂਜ ਕਰਾ ਲਈਏ ਕਿਉਂਕਿ ਇਹ ਚੁੱਭਦਾ ਬਹੁਤ ਜ਼ਿਆਦਾ ਜਿਹੜਾ ਲਿਆਂਦਾ ਸੀਗਾ, ਤੇ ਇਹ ਚੇਂਜ ਕਰਵਾ ਲਈਏ। ਨਾਲੇ ਮੰਮੀ ਕਹਿੰਦੀ ਕਲਰ ਮੇਰੇ ਕੋਲ ਹੈਗਾ ਆ। ਚਲੋ ਜੀ, ਮਿਲ ਗਿਆ ਪਹਿਲਾ ਝੂਟਾ ਸੰਦੀਪ ਨੂੰ। ਅਜੇ ਕੋਈ ਨਹੀਂ ਬੈਠਾ ਤੇ ਸੰਦੀਪ ਬੈਠ ਗਈ ਹੈ। ਮੰਮੀ ਹੁਣਾਂ ਨੂੰ ਭਾਵਾਂਗੇ। ਹੁਣ ਜਾ ਰਹੇ ਹਾਂ ਬਾਜ਼ਾਰ। ਕੱਲ ਜਵਾਨ ਜੀ ਮੋਟਰਸਾਈਕਲ ਸਹੀ ਕਰਾ ਕੇ ਲਿਆ ਤੇ ਅੱਜ ਮੋਟਰਸਾਈਕਲ ਦਾ ਤੇਲ ਲੀਕ ਡਿਆ ਕਰਨ, ਇੰਜਣ ਆਇਲ।
ਉਹ ਨਹੀਂ ਉਹਨਾਂ ਨੇ ਦਿੱਤਾ ਤੇਲ ਚੈਨ ਚੂਨ ਨੂੰ, ਉਦਾਂ ਕਿਤੇ ਨਹੀਂ ਲੀਕ ਕਰਦਾ। ਉਹ ਚੈਨ ਵਾਲਾ ਵੇਖਿਆ ਮੈਂ ਪਾਇਆ।
ਤੇ ਉਹ ਚੈਨ ਵਾਲਾ ਹੀ ਪੱਕੀ ਗੱਲ ਆ?
ਚੈਨ ਵਾਲਾ ਉਹ ਬਸ ਉਹਨਾਂ ਨੇ ਸਪਰਿੰਗ ਸੁਪਰਿੰਗ ਜਿਹਨੂੰ ਬਾਹਰ ਇੱਧਰ ਉੱਧਰ ਦਿੱਤਾ ਉਹ ਹੀ।
ਫੇਰ ਸਹੀ ਹੈ, ਮੈਨੂੰ ਲੱਗਾ ਮੈਂ ਕਿਹਾ ਤੇਲ ਤੇ ਹਵਾ ਨਿਕਲਦਾ ਤੇ ਮੈਂ ਕਿਹਾ ਇਹ ਨਾ ਇੰਜਣ 'ਚ ਪ੍ਰੋਬਲਮ ਹੋਵੇ ਤੇ ਉਹ ਚੰਗੀ ਤਰ੍ਹਾਂ ਨਟ ਬੋਲਟ ਨਾ ਕੱਸੇ ਗਏ ਹੋਣ।
ਹਾਂ।
ਹੁਣੇ ਸੁੱਤੀ ਆ, ਰਹਿਣ ਦੋ। ਲੈ ਵੀ ਮਿੱਤਰਾਂ ਨਵਾਂ ਕੁੱਕਰ ਧਰਤਾ ਹੀ
ਬਣਨ ਲੱਗੇ ਆ ਮਿੱਠੇ ਚੌਲ ਜਰਦੇ ਵਾਲੇ।
ਨਵੇਂ ਕੁੱਕਰ ਦੇ ਵਿੱਚ। ਅੱਗੇ ਅੱਗੇ ਨਾ ਇੱਕ ਕੋਈ ਦੀਦੀ ਆ ਕਮੈਂਟ ਕਰਨੀ, ਕਹਿੰਦੀ ਸੰਦੀਪ ਨੂੰ ਕੁੱਕਰ ਦੇ ਵਿੱਚ ਵੀ ਕਲਰ ਚਾਹੀਦੇ ਹੁੰਦੇ, ਤੇ ਕੁੱਕਰ 'ਚ ਵੀ ਕਲਰ ਆਉਂਦਾ, ਰੈੱਡ ਆਉਂਦਾ ਇੱਕ।
ਰੈੱਡ ਹੁੰਦਾ ਆ, ਇੱਕ ਆ ਹੁੰਦਾ।
ਤੇ ਇੱਕ ਸਟੀਲ ਦਾ ਜਿਹੜਾ ਹੋ ਜਾਂਦਾ ਤੇ ਇੱਕ ਸਿਲਵਰ ਦਾ।
ਹਾਂ।
ਕਲਰ ਕਿਉਂ ਨਹੀਂ ਆਉਂਦੇ? ਆਉਂਦੇ ਆ। ਨਾਲ ਆ ਠੂਠੀ ਆ, ਠੂਠੀ ਕੱਟ ਲਈ ਆ। ਇਹ ਜਿਹੜੀ ਉਹ ਕਿਸੇ ਨੇ ਕਹਿੰਦੇ ਮੈਨੂੰ ਲੱਗਦਾ ਸ਼ਗਨ ਪਾਇਆ ਹੋਣਾ ਤੇ ਉਹ ਠੂਠੀ ਹੋਣੀ ਹਨਾ।
ਹਾਂ, ਲਿਆਂਦੀਆਂ ਸੀ ਨਾ ਉਦੋਂ ਪਰਸੋਂ ਨੂੰ ਸ਼ਾਇਦ।
ਅੱਛਾ ਅੱਛਾ।
ਆਹ ਸਾਬਣ
ਤੇ ਮੰਮੀ ਦਾ ਫਿਰ ਸੂਟ ਚੇਂਜ ਨਹੀਂ ਮੈਂ ਰੱਖਿਆ, ਦੋ ਲਿਆਂਦੇ ਮੈਂ ਅੱਜ ਹੀ ਲਿਆਂਦੇ।
ਅੱਜ ਲਿਆਂਦੇ?
ਤੇ ਮੰਮੀ ਦਾ ਸੂਟ ਹਲੇ ਨੇ ਚੇਂਜ ਕਰਵਾ ਕੇ ਲਿਆਂਦਾ, ਥੋੜਾ ਉਹਨੂੰ ਕੰਮ ਜਲਦੀ ਪੈ ਗਿਆ, ਅਸੀਂ ਘਰੇ ਵਾਪਸ ਆਉਣਾ।
ਨਹੀਂ ਨਹੀਂ, ਆ ਲੈ, ਆ ਵੇਖੋ ਪਹਿਲੇ ਤੇ।
ਗੁੜੀਆ ਬੜੀ ਤੰਗ ਕਰਨ ਡਈ। ਲੈ ਤੇ ਉਹਨੇ ਐਵੇਂ ਮੈਨੂੰ ਕਹਿ ਤਾ ਲਿਆ।
ਆਹੋ ਆਹੋ, ਦੋ ਪਏ।
ਆਹੋ ਆਹੋ, ਆ ਇੱਕ ਮੈਂ ਲੈ ਕੇ ਆਇਆ, ਇੱਥੇ ਪਿਆ ਹੋਣਾ ਹੁਣ।
ਆਹ ਨਿੱਕਾ ਜਿਹਾ ਤੁਸੀਂ ਲਿਆਂਦੇ।
ਆ ਇਹ ਮੈਂ ਲਿਆਂਦਾ। ਲੈ ਮੰਮੀ ਵਾਸਤੇ ਆਏ ਲੈਣ ਵਾਸਤੇ ਸੂਟ ਨਵਾਂ।
ਨਹੀਂ ਨਹੀਂ, ਮੰਮੀ ਸਾਨੂੰ ਠੀਕ ਆ, ਫੁੱਲ ਲੈਂਥ ਵੇਖ ਲਓ, ਇੰਚ ਟੇਪ ਨਾਲ ਮਿਲ ਲਓ।
ਆ ਦੇਖੋ,
ਹੋਰ ਕੋਈ ਦਿਖਾਓ।
ਹੋਰ ਦਿਖਾ ਦਿਓ।
ਚਾਹ ਮੰਮੀ ਨੇ ਪੈਸੇ ਨਹੀਂ।
ਹਾਂ ਸੋਹਣਾ ਹਨਾ, ਹਾਂ ਸੋਹਣਾ ਨਾ।
ਉੱਥੇ ਰੰਗ ਹੈ। ਇਹ ਦੋ ਰੰਗ, ਦੋ ਰੰਗ।
3D ਹੈ।
ਇੱਕ ਹੋਰ ਕਲਰ, ਇੱਕ ਹੋਰ ਹੀ। ਇੱਕ ਮੈਂ ਕਲਰ ਨੂੰ ਕਹਿਣ ਡਿਆ ਵੀ ਆਹ ਕਲਰ ਇੱਕ ਹੋਰ ਹੈਗਾ।
ਉਹ ਮਸਲ ਸੋਹਣਾ ਜੀ।
ਇਹ ਸਹੀ ਆ, ਮੈਂ ਵੀ ਇਹੋ ਉਦਾਂ ਪਸੰਦ ਕਰਨ ਡਿਆ।
ਮਸਟਰਡ ਦਾ ਮੈਂ ਗਰਮੀਆਂ ਚ ਨਾ ਚੰਗਾ ਹੁੰਦਾ ਡਾਰਕ
ਇੱਕ ਪੀਲਾ ਕਲਰ ਹੈਗਾ ਇਹ, ਇੱਕ ਲੱਡੂ ਪੀਲਾ ਕਲਰ।
ਉਹ ਕਰਨਾ ਉਹ ਜਿਹੜਾ ਸਭ ਦੇ ਉੱਤੇ ਚੁੰਨੀ ਰੱਖੀ।
ਆ ਜਨੇ।
ਉਹ ਨਹੀਂ ਸਹੀ ਹੈ।
ਪੀਲੇ ਤੇ ਮੈਂ ਅੱਗੇ ਕੀ ਨਾਮ ਦਾ ਵਾ ਕਰਨ ਡਈ ਆ ਹੰਡਾਉਣ ਡਈ।
ਮੈਂ ਕਿਹਾ ਮੈਂ ਸੀਨੇ ਦਿੱਤਾ ਇੱਕ ਤੇ ਪੀਲਾ।
ਆਹੋ, ਇੱਕ ਸੀਨੇ ਦਿੱਤਾ, ਇੱਕ ਪੀਲਾ ਘਰ ਵਾ।
ਇਹ ਉਹ ਬੋਲਦੇ ਨੇ ਲੱਡੂ ਪੀਲਾ ਕਲਰ।
ਇਹ ਕਹਿੰਦੇ ਪੀਲਾ।
ਇਹ ਬਣ ਗਏ ਮਿੱਠੇ ਚੌਲ। ਘੜੀ ਕਰਾਈਏ ਚੇਂਜ, ਮੋਪੜ ਤੇ ਜਾਂਦੇ ਆ। ਲੈ ਵੀ ਆਹ ਡੱਬਾ ਰੱਖ ਲਈਏ ਮਠਿਆਈ ਦਾ ਸਕੂਟੀ ਦੇ ਵਿੱਚ, ਗੱਡੀ ਕਹਿਣ ਲੱਗਾ। ਮੰਮੀ ਕਰਨ ਡਈ ਹਰਗੁਣ ਦਾ ਕੁੜਤਾ ਠੀਕ ਕਰਨ ਡਈ ਹੈ। ਨਵਾਂ ਲਿਆਂਦਾ ਸੀ, ਨੀਵਾਂ ਬਹੁਤ ਜ਼ਿਆਦਾ ਹੈ।
ਉਹ ਦਾਦੀ ਕਹਿੰਦੇ ਪੱਕਾ
ਇਹ ਕੁੜੀ ਨੇ ਬਹੁਤ ਸਤਾਇਆ, ਸੱਚੀ ਗੱਲ, ਬਹੁਤ ਜ਼ਿਆਦਾ।
ਬੋਤਲ ਕਿੱਥੇ ਰੱਖੀ?
ਚੱਲੀਏ ਹੁਣ, ਚੱਲੇ ਆਪਾਂ ਗੁਰਦੁਆਰਾ ਸਾਹਿਬ ਮੱਥਾ ਟੇਕਣ ਵਾਸਤੇ।
ਆ ਵੇਖ।
ਹਰਗੁਣ ਨੂੰ ਕਰ ਲਿਆ ਤਿਆਰ ਤੇ ਪਹਿਲਾਂ ਆਪਾਂ ਜਾਵਾਂਗੇ, ਦੇਖਦੇ ਹਾਂ ਗੁਰਦੁਆਰੇ ਘੁੰਮਣੀ ਜਾਂਦੇ ਜਾਂ ਕਿਹੜੇ ਜਾਂਦੇ। ਵੈਸੇ ਤੇ ਘੁੰਮਣੀ ਗੁਰਦੁਆਰਾ ਸਾਹਿਬ ਦੀ ਸਲਾਹ ਬਣੀ ਹੈ ਤੇ ਉੱਥੇ ਜਾਵਾਂਗੇ, ਫਿਰ ਜਲ ਦੇ ਛਿੱਟੇ ਦੇਵਾਂਗੇ ਨਾਲੇ ਆਪਣੀ ਗੱਡੀ ਦੇ, ਸਕੂਟੀ ਦੇ। ਚਲੋ ਠੀਕ ਆ ਮੰਮੀ, ਆਪਾਂ ਚੱਲੇ। ਓਕੇ ਬਾਬਾ, ਸਤਿ ਸ੍ਰੀ ਅਕਾਲ। ਏਸੀ ਬੰਦ ਕਰ ਦੋ। ਮੇਰਾ ਪੁੱਤ ਵੀ ਬੈਠਾ ਹੀ ਹੁਣ।
ਉਹ ਟੱਪੂ।
ਕਿੱਥੇ ਯਾਰ ਹੁਣ? ਓਏ ਜਾ ਰਹੇ ਹੁਣ ਆਪਾਂ ਮੱਥਾ ਟੇਕਣ ਵਾਸਤੇ। ਰਮਾਨ ਤੇਰਾ ਮਜੇ ਮਜੇ। ਪਹੁੰਚ ਗਏ ਆਪਾਂ ਗੁਰਦੁਆਰਾ ਸਾਹਿਬ। ਵਾਹਿਗੁਰੂ ਧੰਨ ਬਾਬਾ ਨਾਨਕ। ਕਿੱਥੇ ਬਾਬਾ ਜੀ? ਬਾਬਾ। ਹਾਂ ਬਾਬਾ ਜੀ, ਵਾਹਿਗੁਰੂ ਕਰ ਦੋ। ਵਾਹਿਗੁਰੂ। ਕੀ ਪੈਰ ਤਿਲਕ ਗਿਆ? ਵਾਹਿਗੁਰੂ। ਪਹੁੰਚ ਗਏ ਗੁਰਦੁਆਰਾ ਸਾਹਿਬ। ਸਕੂਟਰੀ ਤੇ ਦੇ ਤੇ ਜਲ ਦੇ ਛਿੱਟੇ। ਮੈਂ ਕਾਫੀ ਚਿਰਾਂ ਬਾਅਦ ਆਇਆ ਤੇ ਹੁਣ ਪ੍ਰਸ਼ਾਦ ਆ ਉਹ ਉਧਰਲੀ ਸਾਈਡ ਤੋਂ ਮਿਲਦਾ, ਉਹ ਉੱਪਰਲੀ ਸਾਈਡ ਤੋਂ, ਨਹੀਂ ਤੇ ਪਹਿਲਾਂ ਗੁਰਦੁਆਰੇ ਦੇ ਬੈਕ ਸਾਈਡ ਤੋਂ ਮਿਲਦਾ ਹੁੰਦਾ ਸੀਗਾ। ਚਲੋ ਆ ਵੀ ਬਹੁਤ ਵਧੀਆ ਗੱਲ, ਕਿਉਂਕਿ ਉਧਰੋਂ ਵਾਕਾ ਸੰਗਤ ਜਿਹੜੀ ਉਧਰ ਨੂੰ ਜਾਂਦੀ, ਫਿਰ ਉੱਥੋਂ ਨੂੰ ਪ੍ਰਸ਼ਾਦ ਲਈ ਜਾਂਦੀ ਨਾ। ਇਹ ਬਾਬਾ ਜੀ ਸੰਤ ਹਜ਼ਾਰਾ ਸਿੰਘ ਜੀ ਨਿੱਕੇ ਘੁੰਮਣ ਵਾਲੇ। ਵਾਹਿਗੁਰੂ। ਹਾਂਜੀ, ਇਹ ਕੀ ਹਰਗੁਣ? ਹਾਏ ਫਿਸ਼। ਹਾਂ ਕਿੰਨੀਆਂ ਬਾਰਿਸ਼ ਵੀ ਆ ਗਈ। ਆਜੋ ਆਜੋ, ਭੱਜੋ ਆਜੋ। ਗੁਰਦੁਆਰਾ ਸਾਹਿਬ ਤੋਂ ਤਾਂ ਆਪਾਂ ਦਰਸ਼ਨ ਮੇਲਾ ਕਰ ਲਿਆ ਤੇ ਹੁਣ ਚੱਲੇ ਆਂ ਅਸੀਂ ਸਕੂਟੀ ਤੇ। ਜਲ ਦੇ ਛਿੱਟੇ ਦੇ ਤੇ। ਬਾਰਿਸ਼ ਆਉਣੀ ਲੱਗਦਾ, ਬਾਰਿਸ਼ ਆਉਣੀ ਜਿਹੜੀ ਸ਼ੁਰੂ ਹੋ ਗਈ ਹੈ ਹਲਕੀ ਹਲਕੀ। ਅੱਜ ਲੱਗਦਾ ਭਿੱਜਦੇ ਹੀ ਜਾਵਾਂਗੇ। ਚਲੋ ਕੋਈ ਗੱਲ ਨਹੀਂ, ਕਦੇ ਕਦੇ ਮਤਲਬ ਭਿੱਜਣਾ ਵੀ ਚਾਹੀਦਾ ਵਾ। ਮਹਾਰਾਜ ਦੇ ਭਾਣੇ ਨੂੰ ਮੰਨਣਾ ਚਾਹੀਦਾ ਹੈ ਕਦੀ ਕਦੀ।
ਵੈਸੇ ਤਾਂ ਰੋਜ਼ ਹੀ ਮੰਨਣਾ ਚਾਹੀਦਾ ਹੈ, ਪਰ ਜਿੱਦਾਂ ਹੁਣ ਅੱਜ ਬਾਰਿਸ਼ ਆ ਤੇ ਕੋਈ ਚੱਕਰ ਵਾਲੀ ਗੱਲ ਨਹੀਂ, ਕਦੀ ਕਦੀ ਭਿੱਜਣਾ ਚਾਹੀਦਾ। ਚੱਪਲ ਪਾ ਲੈਣੀ ਮੈਂ। ਹੁਣ ਜਾ ਰਹੇ ਹਾਂ ਆਪਾਂ ਕਿਰਨ ਦੀਦੀ ਨਾਲ ਗੁਰਦੁਆਰਾ ਸਾਹਿਬ ਤੋਂ ਚੱਲ ਪਏ ਆ। ਬਾਰਿਸ਼ ਜਿਹੜੀ ਉਹ ਹਲਕੀ ਹਲਕੀ ਆ ਰਹੀ, ਮਾੜੀ ਮਾੜੀ। ਅਸੀਂ ਆਏ ਸੀਗੇ ਆਪਣੇ ਜਠੇਰੇ ਬ੍ਰਹਮ ਗਿਆਨੀ ਸੰਤ ਬਾਬਾ ਮੱਲ ਜੀ। ਚੱਲੇ ਹੁਣ ਘਰੇ। ਪਹੁੰਚ ਗਏ ਆਪਾਂ ਦੀਦੀ ਵੱਲ, ਲੱਗਦਾ ਭਾਜੀ ਜਿਹੜੇ ਕੰਮ ਕਰਨ। ਕਾ ਖੋਲੋ ਹਰਗੁਣ, ਬੋਲੋ ਕਾ ਖੋਲੋ। ਭਾਈ ਸਤਿ ਸ਼੍ਰੀ ਅਕਾਲ। ਹੋਰ ਸੁਣਾ, ਠੀਕ ਠਾਕ ਜੀ? ਚਲੋ ਯਾਰ, ਕੀ ਲੱਗਿਆ ਜੀ ਕੰਮ ਕਰਨ ਦੇ? ਆਹ ਖਬਰਾਂ ਲਾਈਆਂ ਲੱਗੇ। ਇਹ ਕਿੱਦਾਂ ਵਾਹਵਾ ਫੋਰਸ ਹੋਣੀ ਨਾਲ।
ਹੂੰ।
ਉਹ ਅੰਮ੍ਰਿਤਪਾਲ ਨੇ ਸਹੁੰ ਚੁੱਕ ਲਈ। ਚਲੋ ਵਧੀਆ ਗੱਲ ਹੈ ਵੀ, ਬਹੁਤ ਵਧੀਆ ਗੱਲ ਆ ਜੀ। ਸਤਿ ਸ਼੍ਰੀ ਅਕਾਲ। ਹੋਰ ਸੁਣਾ, ਠੀਕ ਠਾਕ?
ਪਿੱਦੂ ਜਿਹੇ ਨੇ।
ਹੋਰ ਸੁਣਾਓ, ਕੀ ਹਾਲ ਚਾਲ, ਠੀਕ ਠਾਕ? ਚਲੋ ਵਧੀਆ ਚਾਹੀਦਾ। ਆ ਲਓ।
ਆਲੂ ਡੱਬਾ।
ਕਰ ਲਓ ਮੂੰਹ ਮਿੱਠਾ।
ਮੇਰੀ ਝੋਲੀ ਚ ਪਾਉਂਦਾ ਹੀ ਨਹੀਂ।
ਕਿਸੇ ਇਹਨੇ ਖਾਣਾ, ਇਹਨੇ ਨੀ ਖਿਲਾਰਨਾ ਜ਼ਿਆਦਾ, ਰਹਿਣ ਦੇ ਇਹਨੂੰ। ਲੈ ਮੈਂ ਭਾਜੀ ਨੂੰ ਦੇ ਕੇ ਆਵਾਂ। ਮੈਂ ਕਿਹਾ ਤੁਸੀਂ ਤਾਂ ਮੈਨੂੰ ਫੋਨ ਕਰਕੇ ਵਧਾਈ ਨਹੀਂ ਦੇਣੀ, ਮੈਂ ਚਲੋ ਮੈਂ ਤੇ ਕੋਈ ਖਵਾਵਾਂ।
ਆਹੋ, ਵਧਾਈ ਤੇ ਮੈਂ ਦਿੱਤੀ ਆ ਮਾਤਾ ਨੂੰ।
ਅੱਛਾ, ਮਾਤਾ ਨੂੰ ਦੇ ਦਿੱਤੀ, ਚਲ ਠੀਕ। ਵਧਾਈਆਂ ਭਈ ਤੁਹਾਨੂੰ ਬਹੁਤ ਬਹੁਤ, ਤੁਹਾਡੇ ਸਾਲੇ ਨੇ ਸਕੂਟਰੀ ਲਈ।
ਮੈਂ ਕਿਹਾ ਉਹਨਾਂ ਤੈਨੂੰ ਪਤਾ ਹਾਂਜੀ, ਠੀਕ ਠਾਕ, ਵਧੀਆ ਮਿਲ ਗਈ।
ਹੋਰ ਸੁਣਾਓ, ਠੀਕ ਜੀ? ਬਹੁਤ ਵਧੀਆ। ਆ ਵੇਖੋ ਚਲਾ ਕੇ ਆ ਲਿਆਂਦੀ ਹੈ।
ਪੂਰੇ ਦਾ
ਹਾਂ, ਗੁਰਦੁਆਰਾ ਸਾਹਿਬ ਮੱਥਾ ਟੇਕਣ ਗਏ ਦੋਵੇਂ ਜੀ, ਮੱਥਾ ਟੇਕ ਆਏ ਆ ਤੇ ਬਹੁਤ ਵਧੀਆ, ਬਹੁਤ ਵਧੀਆ ਚੱਲਦੀ, ਬਹੁਤ ਵਧੀਆ।
ਠੀਕ ਠਾਕ ਆ ਸਭ। ਕਿੰਨਾ ਮਾਡਲ?
21 ਮਾਡਲ।
ਠੀਕ ਹੋਣੀ।
ਹੋਰ 6G ਆਲਾ ਫੜੀ, ਮੈਂ ਵੀ ਦਵਾਂ ਥੋੜੀ ਜਿਹੀ।
ਆਵੇ ਉੱਥੋਂ ਗੁਰਦੁਆਰਾ ਸਾਹਿਬ ਤੋਂ।
ਇਹ ਬਾਰੀਆਂ ਕਰਦੀਆਂ ਫਿੱਟ ਕਿ ਨਹੀਂ ਭਾਜੀ?
ਹਾਂ, ਇਹ ਜਾਲੀ ਲਾਉਣੀ।
ਜਾਲੀ ਲਾਉਣੀ ਹੈ? ਅੱਛਾ, ਇੱਕ ਜਾਲੀ ਵਾਲਾ ਤੇ ਇੱਕ ਦੂਜਾ ਨਾ ਸ਼ੀਸ਼ੇ ਵਾਲਾ, ਇਦਾਂ ਹੀ ਨਾ।
ਸ਼ੀਸ਼ੇ ਲਾਉਣੇ ਵਿੱਚ ਇਹਨਾਂ ਦੇ।
ਆਹ ਆਹ ਇਹਨਾਂ ਹੈ ਨੀ ਚੀਜੀ, ਤੂੰ ਤੇ ਮੈਨੂੰ ਪਤਾ ਖਲਾਰਾ ਬਹੁਤਾ ਪਾਉਂਦੀ ਹੈ ਨੇ। ਤੈਨੂੰ
ਮਾੜਾ ਜਿਹਾ ਦਿਓ ਥੋੜਾ।
ਮੈਂ
ਵਧਾਈਆਂ ਮੈਂ ਕਿਹਾ ਤੁਹਾਨੂੰ ਨਾਲੇ ਇੱਕ ਵਾਰੀ ਫੇਰ।
ਹਾਂਜੀ, ਤੁਹਾਨੂੰ ਬਹੁਤ ਬਹੁਤ।
ਚੋਰੀ ਚੋਰੀ ਲੈਣ ਜਾ ਕੇ ਨਾ ਦੱਸਿਆ ਨਾ ਕੁਛ।
ਉਹ ਯਕਦਮ ਹੀ ਭਾਜੀ ਸਲਾਹ ਬਣੀ, ਯਕਦਮ ਹੀ। ਡੈਡੀ ਨੂੰ ਪੁੱਛ ਲੈ ਭਾਵੇਂ, ਰੋਜ਼ ਤੇ ਵਾਪਸ ਆਏ ਨਾ, ਰੌਲਾ ਮੈਂ ਤਾਂ ਨਹੀਂ ਪਾਇਆ ਵੀ ਬੇਇੱਜ਼ਤੀ ਹੋਣ ਡਈ, ਕੀ ਕਰਾਂ ਮੈਂ।
ਹਾਂ, ਵਧੀਆ।
ਆ ਤੁਹਾਡੇ ਸਾਹਮਣੇ ਇੱਥੇ ਘਰੋਂ ਤੁਹਾਡੇ ਜਾਂਦਾ ਰਿਹਾ ਮੈਂ, ਕੱਲ ਵੀ ਵਾਪਸ ਆਇਆ ਕਿ ਨਹੀਂ?
ਹੁਣ ਚਲਾਉਣੀ ਆ, ਨੰਕਰਾਂ ਨਹੀਂ ਲਾ ਚੱਲਣੀ।
ਨਹੀਂ ਚਲਾਉਣੀ ਆ, ਚਲਾ ਕੇ ਵੇਖੋ ਰੋਜ਼ ਤੁਹਾਨੂੰ ਨਾਲੇ ਯਾਰ।
ਹੈਂ, ਮੁੜ ਕੇ ਬੀਬੀ ਦੀ ਕਰਕੇ ਲਾਈ ਹੋਵੇ ਉੱਥੇ ਹੀ।
ਨਹੀਂ ਰੋਜ਼ ਉਹ ਚਾਬੀ ਉਹਦੇ ਵਿੱਚ ਹੀ ਹੈ ਸਕੂਟਰੀ 'ਚ ਕੱਢ ਕੇ ਨਹੀਂ ਲੈਂਦੀ, ਉਹ ਕਿਸੇ ਨੇ ਲੈ ਲੈਣੀ ਅੱਜ ਹੀ। ਚੱਲ ਖਾਈਦਾ ਕੰਮ ਚੱਲ ਵੀ। ਕਿੱਦਾਂ ਬਣੀ ਗੱਲ?
ਬਣਾਉਣੀ ਆ।
ਆਹ ਉਹ ਗੇੜੀ ਲਾ ਕੇ ਲਿਆਓ ਇੱਕ, ਜਾਂਦੇ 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 ਲੈ ਜਾਓ।
ਲੈ ਵੀ ਭਾਜੀ ਲੈ ਆਏ ਆ ਟਰਾਈ, ਕਿੱਦਾਂ ਫਿਰ ਬਣੀ ਗੱਲ?
ਮੈਂ ਗੱਲਬਾਤ ਪੂਰੀ ਤੇ।
ਠੀਕ ਹੈ ਨਾ? ਜਦੋਂ ਮੈਂ ਲਿਆਂਦੀ ਸੀ ਨਾ ਇੱਕ ਇਹਦੀ ਨੰਬਰ ਪਲੇਟ ਬੜੀ ਆਵਾਜ਼ ਦੇਵੇ ਤੇ ਘਰ ਦੇ ਕਹਿੰਦੇ ਵੀ ਇਹ ਆਵਾਜ਼ ਹੀ ਬੜੀ ਕਰਨ ਡਈ ਆ। ਫਿਰ ਨੰਬਰ ਪਲੇਟ ਦਾ ਨਟ ਢਿੱਲਾ ਹੋਇਆ ਸੀ, ਉਹ ਪਲਾਸ ਨਾਲ ਫਿਰ ਨਾ ਜਰਾ ਘੁੱਟ ਦਿੱਤਾ ਉਹਨੂੰ ਮੈਂ ਤੇ ਫਿਰ ਹੋ ਗਿਆ ਸਹੀ।
ਉਹ ਠੀਕ ਆ, ਚੰਗੀ ਚੀਜ਼।
ਪਰ ਇਹ ਇੱਕ ਆ ਵੀ ਲਾਈਟ ਜੀ ਜਗਦੀ ਰਹਿੰਦੀ, ਉਹ ਕੰਮ ਥੋੜਾ ਜਿਹਾ ਸਹੀ ਨਹੀਂ ਲੱਗਦਾ ਮੈਨੂੰ।
ਉਹ ਕੋਈ ਗੱਲ ਨਹੀਂ, ਉਹ ਹੁੰਦਾ ਹੀ ਆ ਮਾੜਾ ਮੋਟਾ। ਚਾਬੀ ਕੋ ਦਿੱਤੀ ਨਾਲ?
ਚਾਬੀ ਦੋ, ਇੱਕ ਘਰੇ ਰੱਖਤੀ ਭਰਾਵਾ। ਟਾਇਰ ਠੀਕ ਹੈ, ਟਾਇਰ ਥੋੜੇ ਹੀ ਆ ਉਦਾਂ, ਮਤਲਬ 3 ਕੁ ਮਹੀਨੇ ਨਿਕਲਣੇ ਹੋਰ, 3-4 ਮਹੀਨੇ।
ਉਹ ਕੋਈ ਗੱਲ ਨਹੀਂ, ਉਹ ਠੀਕ ਹੈ। ਕਿੰਨੀ ਕੁ ਚਲਾਉਣੀ ਤੁਸੀਂ ਯਾਰ? ਜਦੋਂ ਵੀ ਚੱਲਣੀ
ਆਹੋ, ਵੈਸੇ ਲੋਕਲ ਹੀ ਚੱਲਣੀ ਮੇਰੇ, ਜੇ ਚਲਾਉਣੀ ਚੰਗੀ ਹੋਵੇ ਫਿਰ ਤੇ ਮੇਰੇ ਨਾਲ 6 ਮਹੀਨੇ ਕੱਢ ਜਾਣਗੇ ਟਾਇਰ।
ਚੱਲੀ ਜਾਣੀ, ਕੋਈ ਗੱਲ ਨਹੀਂ। ਬਾਕੀ ਚਲਾਉਣ ਤੇ ਕਿੰਨੀ ਕੁ ਚਲਾਉਣ ਡਿਆ, ਗੱਡੀ ਤੇ ਜ਼ਿਆਦਾ ਰਹਿਣਾ।
ਗੱਡੀ ਸਗੋਂ ਆਹ ਛੱਤ ਦੇ ਚਿੱਬ ਕਿਹਨੇ ਪਾਇਆ ਵਾ?
ਤੇ ਪਹਿਲਾਂ ਪਈ ਯਾਰ, ਪਹਿਲਾਂ
ਹੈਂ, ਆਹ ਜਿਹੜਾ ਇੱਥੇ ਕਿਤੇ ਚਿੱਬ ਆ, ਇੱਥੇ, ਇਹ ਇੱਥੇ ਹੈਗਾ ਨਾ।
ਹੈਗਾ ਹੈਗਾ ਉਹਦਾ।
ਚਲੋ ਕੋਈ ਨਹੀਂ, ਆਪਣੀ ਜ਼ਿੰਦਗੀ ਨੂੰ ਚਿੱਬ ਪਏ ਆ।
ਹੂੰ।
ਚਲੋ ਚਲੋ ਚਲੋ, ਜਾਓ ਜਾਓ ਜੀ। ਹੁਣ ਦਿਆ ਵੀ ਆਹ ਬਹੁਤ ਵਧੀਆ ਸ਼ਬਦ ਚੱਲਦੇ ਰਹਿੰਦੇ 24 ਘੰਟੇ, ਚਾਰਜਰ ਤੇ ਲਾ ਛੱਡਦੇ ਆ। ਤੇ ਬਾਹਰ ਬਹੁਤ ਜ਼ਿਆਦਾ ਹਨੇਰੀ ਆ ਭਾਜੀ, ਹਨੇਰੀ ਬਹੁਤ ਆਉਂਦੀ ਬਾਹਰ।
ਕੋਈ ਨਹੀਂ ਆਇਆ ਹੁਣ।
ਮੈਂ ਕਹਿਣ ਡਿਆ ਬਹੁਤ ਹਨੇਰੀ ਅੱਤ ਹੋਈ ਪਈ ਫਸਟ ਕਲਾਸ।
ਰੋਜ਼ ਹੀ ਆਉਂਦੀ, ਰੋਜ਼ ਹੀ ਆਉਂਦੀ। ਚੰਗਾ ਸਗੋਂ।
ਜਾਣਾ ਕਿੱਦਾਂ? ਜੀਜੂ ਦੀ ਗੱਡੀ ਲੈ ਜਾਈਏ।
ਉੱਡ ਚੱਲੇ। ਇਹ ਕਿਹੜੀਆਂ ਗੱਲਾਂ ਕਰਨ ਡਈ ਹੈਂ?
ਲੈ ਜਾਓ, ਕੋਈ ਨਹੀਂ।
ਜਾਣਾ ਕਿੱਦਾਂ ਕਹਿੰਦੀ, ਕਿੱਦਾਂ ਜਾਈਦਾ?
ਭੇਜ ਕੇ ਜਾਈ।
ਜਾਓ ਭਰਾ, ਕੋਨੀ ਹਾਲ ਹੋਏ। ਸੁੱਤੇ ਉੱਠਦੇ ਫੋਨ ਚਾਹੀਦਾ, ਪਸਲੀਆਂ ਨੂੰ ਸੇਕ ਲੱਗ ਜਾਣਾ ਕਿਸੇ ਦਿਨ ਹੁਣ।
ਫੋਨ ਵੇਲੇ ਹਲ।
ਪੁਰਾਣੀਆਂ ਬੁੜੀਆਂ ਕਹਿੰਦੀਆਂ ਹੁੰਦੀਆਂ ਸੀ ਨਾ, ਵਾਸੀਆਂ ਕਿੱਦਾਂ ਮਾਰਨ ਡਈ ਆ ਜਿਹੜੇ ਅੱਖਾਂ ਤੇ ਘੇੜ ਲਾ ਹੈਂ। ਅੱਜ ਕੁੜਤਾ ਪਜਾਮਾ ਪੁੱਤ ਨੂੰ ਪਾਇਆ, ਪੂਰਾ ਫੱਬਣ ਡਿਆ ਸੀ ਮੇਰਾ ਪੁੱਤ ਅੱਜ। ਮੇਰੇ ਪੁੱਤ ਦੀ ਲੁੱਕ ਹੀ ਵੱਖਰੀ ਸੀ ਅੱਜ ਦੇ। ਲੈ ਵੀ ਕੇਰਲਾ ਜਾਣ ਦੀ ਸਲਾਹ ਬਣ ਗਈ ਹੈ, ਹੁਣ ਕੇਰਲਾ ਜਾਣਾ ਬਸ ਆਪਾਂ, ਕਿਉਂਕਿ ਕਾਕੇ ਨੂੰ ਕਿਸੇ ਨੇ ਦੱਸਿਆ ਵੀ ਸਮੁੰਦਰ 'ਚ ਨਵਾ ਕੇ ਲਿਆਓ ਇੱਕ ਵਾਰੀ। ਹੈਂ, ਵਧੂ ਫੁੱਲੂਗਾ ਕਹਿੰਦੇ, ਇੱਕ ਵਾਰੀ ਸਮੁੰਦਰ 'ਚ ਪੈਰ ਡਬੋ ਕੇ ਲਿਆਉਣੇ ਬਸ ਇਹਦੇ।
ਨਹੀਂ ਬਾਕੀ ਲੈ, ਇਹਨੂੰ ਲੱਭਾ ਜੀ।
ਹੈਂ, ਕਿੱਦਾਂ ਫਿਰ ਜਾਣਾ ਕਿੱਥੇ? ਕੇਰਲਾ ਜਾਣਾ, ਕਿੱਥੇ ਜਾਣਾ?
ਵੇਖ ਸੋਚਦੇ ਆ ਕੁਛ ਅਜੇ ਥੋੜਾ ਰੁਕ ਕੇ।
ਠੀਕ ਆ ਜੀ, ਹੁਣ ਆਪਾਂ ਚੱਲੇ ਆ ਘਰ ਨੂੰ, ਰੋਟੀ ਪਾਣੀ ਖਾ ਲਿਆ ਵਾ ਤੇ ਚਲੋ ਠੀਕ ਆ ਜੀ ਭਾਜੀ, ਚੱਲੇ ਫਿਰ ਆਪਾਂ।
ਹੂੰ।
ਓਕੇ ਜੀ, ਚੰਗਾ ਜੀ ਹੁਸਨ ਭਾਜੀ, ਸਤਿ ਸ੍ਰੀ ਅਕਾਲ।
ਚੰਗਾ ਜੀ, ਚੰਗਾ।
ਆਏ ਕਟਿੰਗ ਬੜੀ ਸ਼ਾਨਦਾਰ ਕਰਾਈ ਹੈ, ਨਹੀਂ ਜੱਚਦੀ ਹੈ ਲੈ।
ਇਹ ਗਜਨੀ ਕੱਟ ਮਾੜੀ ਹੈ। ਹੂੰ।
ਜੱਚਦੀ ਪੂਰੀ ਕੇ। ਹੋਰ ਕੀ। ਲੈ ਵੀ ਮਿੱਤਰਾ, 10:30 ਹੋ ਗਏ ਨੇ ਤੇ ਘਰੇ ਜਾ ਰਹੇ ਹਾਂ ਹੁਣ ਆਪਾਂ। ਰਾਤ ਦੇ 10:30 ਹੋ ਗਏ, ਮੰਮੀ ਆਪਣਾ ਵੇਟ ਕਰ ਰਹੇ ਨੇ। ਮੰਮੀ ਨੇ ਵਿਚਾਰੀ ਨੇ ਇੰਨੇ ਚਾਵਾਂ ਦੇ ਨਾਲ ਕੜੀ ਬਣਾਈ ਹੋ ਤੇ ਇਹ ਮੈਡਮ ਨੇ ਹੁਣ ਖਾਧੀ ਨਹੀਂ ਆ। ਉਧਰੋਂ ਰੋਟੀ ਖਾ ਆਏ, ਕਿਰਨ ਦੀਦੀ ਹੁਣੀ ਕਹਿੰਦੇ ਤੁਸੀਂ ਰੁਕੋ ਵੀ, ਤੁਸੀਂ ਚਲੋ ਚਲੋ ਲਾ ਛੱਡਦੇ ਆਉਂਦੇ ਜਦੇ, ਤੇ ਮੈਂ ਕਿਹਾ ਚੱਲ ਫਿਰ ਥੋੜਾ ਟਾਈਮ ਰੁਕ ਜਾਂਦੇ ਆ, ਫਿਰ ਰੁਕ ਗਏ।
ਤੇ ਕੁਝ ਕੁ ਸਲਾਹ ਮਸ਼ਵਰਾ ਕੀਤਾ, ਭਾਜੀ ਕਹਿੰਦੇ ਕੇਰਲਾ ਘੁੰਮਣ ਜਾਣਾ ਹੈ ਤੇ ਹਜੂਰ ਸਾਹਿਬ ਵੀ ਜਾਣਾ ਦਰਸ਼ਨ ਕਰਨ, ਕਿਉਂਕਿ ਉਹਨਾਂ ਦੇ ਸੁਖਣਾ ਵਾ ਨਾ, ਬੱਚੇ ਦੀ ਸੁਖਣਾ ਤੇ ਸੁਖਣਾ ਲਾਹੁਣ ਵਾਸਤੇ ਜਾਣਾ ਉਹਨਾਂ ਨੇ, ਤੇ ਉਹਦੀ ਸਲਾਹ ਮਸ਼ਵਰਾ ਚੱਲ ਰਿਹਾ ਹੈਗਾ। ਤੇ ਹੁਣ ਘਰੇ ਪਹੁੰਚਣ ਵਾਲੇ ਆ, ਨੇੜੇ ਹੀ ਘਰ ਆ ਭਾਜੀ ਹੁਣਾਂ ਦਾ, ਤੇ ਹੈ 5-7 ਮਿੰਟ ਦਾ ਰਸਤਾ ਬਸ, ਹੁਣ ਪਹੁੰਚਣ ਵਾਲੇ ਘਰੇ ਆ। ਬਾਰਿਸ਼ ਜਿਹੜੀ ਹੁਣ ਘਰੇ ਪਹੁੰਚੇ ਆ ਤੇ ਫੇਰ ਆਈ ਆ। ਚਲੋ ਮਹਾਰਾਜ ਦੀ ਕਿਰਪਾ ਹੋ ਗਈ, ਇੰਨਾ ਬੜਾ ਆ ਵੀ ਰਸਤੇ ਵਿੱਚ ਨਹੀਂ, ਰਸਤੇ 'ਚ ਆਈ ਵੈਸੇ, ਮਤਲਬ ਇੱਥੋਂ ਘਰ ਦੇ ਲਾਗੋਂ ਜੇ ਮੋੜ ਲੱਗੇ ਮੁੜਨ ਫੇਰ। ਚਾਹ ਕਰ ਦੋ, ਚਾਹ ਕਰਨ ਡਿਆ ਨਹੀਂ, ਚਾਹ ਕਰਨ ਡਿਆ।
ਬੜਾ ਟਾਈਮ ਲਾਇਆ।
ਉਹ ਫਿਰ ਕਿਰਨ ਕਹਿੰਦੀ ਰੋਟੀ ਖਾ ਕੇ ਜਾਇਓ, ਨਾਲੇ ਸਲਾਹ ਮਸ਼ਵਰਾ ਕਰਨ ਡਏ ਸੀ ਕੋਈ ਯਾਰ ਬੈਠੇ।
ਉਹ ਸ਼ਰਦਾਈ ਕਹਿੰਦੇ ਪੀਣੀ ਹੈ ਤੇ ਉਹ।
ਸ਼ਰਦਾਈ ਫਿਰ ਬਣਾਉਣ ਲੱਗ ਪਏ, ਕਹਿੰਦੇ ਪੀਣੀ ਹੈ।
ਉਹਨਾਂ ਨੇ ਫਤਿਹ ਦਾ ਵਿਆਹ ਧਰਿਆ, ਫਤਿਹ ਦਾ ਵਿਆਹ ਧਰਿਆ।
ਸਲਾਹ ਮਸ਼ਵਰਾ ਨਹੀਂ, ਉਹ ਹਜੂਰ ਸਾਹਿਬ ਜਾਣ ਦਾ ਡੇ ਸੀ, ਹੋਰ ਕੇਰਲਾ ਜਾਣ ਦਾ ਡੇ ਸੀਗੇ। ਦਾਦੀ
ਬੋਲਦੀ ਨਹੀਂ ਉਹ।
ਨਾ ਪੁੱਤ ਵੇ।
ਬੋਲਦੀ।
ਫਿਰ ਚੀਜੀ ਕਿਹੜੀ ਖਾਣੀ ਹੁਣ ਇਸ ਵੇਲੇ? ਸੌਂ ਜਾ ਚੱਲ।
ਉਹ ਗੋਲੀਆਂ ਮੰਗਦੀਆਂ।
ਕੋਈ ਨਹੀਂ, ਗੋਲੀਆਂ ਨਹੀਂ ਮਿਲਣੀਆਂ ਹੁਣ। ਅੱਜ ਨਜ਼ਰ ਨਾ ਲੱਗੇ, ਸੋਹਣੀ ਬੜੀ ਲੱਗਣ ਲਈ ਹੈ ਬਲੈਕ ਸੂਟ 'ਚ। ਮੈਂ ਕਿਹੜੀ ਚੀਜੀ ਤੈਨੂੰ ਜਦੋਂ ਮੈਂ ਤੈਨੂੰ ਜਦੋਂ ਮੈਂ ਕਹਿਣਾ ਕਿਹੜੀ ਕਿਹੜੀ ਚੀਜ਼ੀ ਮੰਗਦੇ?
ਨਹੀਂ ਨਹੀਂ ਬੋਲਦੀ। ਦੇ ਦੇ ਦੋ।
ਉਹ ਗੋਲੀਆਂ ਵੇਖ ਲਈਆਂ ਵਾ। ਆਹ ਗੋਲੀਆਂ ਭਰਾਵਾ ਖਾਂਦੀ, ਹਾਜ਼ਮਲੇ ਜਿਹੇ ਵਾਲੀਆਂ ਹੁੰਦੀਆਂ ਆਹ ਜਿਹੜੀਆਂ।
ਕੋਠੇ ਤੇ ਆਵਾਜ਼ ਆਉਣ ਡਈ।
ਉਹ ਬਾਰਿਸ਼ ਆ ਗਈ, ਬਾਰਿਸ਼। ਮੈਂ ਕਹਿਣਾ, ਮੈਂ ਨਾ ਡੈਡੀ ਨਾਲ ਡਿਆ ਗੱਲਾਂ ਬਾਤਾਂ ਸ਼ੇਅਰ ਕਰਨ, ਮੈਂ ਮੇਰੇ ਦੋਸਤ ਹੁੰਦੇ ਪਿੰਡ ਦੇ ਵੀ, ਇਕੱਠੇ ਪੜ੍ਹਨਾ ਪੁੜ੍ਹਨਾ ਕਿੱਦਾਂ ਦੇ। ਹੁਣ ਮੈਂ ਉਹ ਕਿੱਦਾਂ, ਡੈਡੀ ਕਹਿੰਦਾ ਉਹ ਬਾਹਰ ਬੂਰ ਚਲ ਗਿਆ, ਤੂੰ ਹੀ ਇੱਥੇ ਫਿਰਨ ਡਿਆ
ਯਾਰ ਨੂੰ ਮਸਕਟ ਸਾਰੇ।
ਹੈਂ।
ਮਸਕਟ ਹੀ ਘਰੇ ਮੇਰੇ ਖਿਆਲ ਉਹ ਮੈਂ 8-10 ਜਣੇ ਉਹਦੇ ਚਾਚੇ ਤਾਏ ਦੇ ਮੁੰਡੇ।
ਕੰਧਾਂ ਕੋਠੇ ਟੱਪ ਕੇ ਤੇ ਪੈਂਟ ਪੜਵਾਈ।
ਬਾਰਿਸ਼ ਬਹੁਤ ਜ਼ਿਆਦਾ ਤੇਜ਼, ਬਹੁਤ ਜ਼ਿਆਦਾ ਹੈਂ।
ਹੈਂ ਦੀਪੂ, ਕੰਧ ਟੱਪ ਕੇ ਸਕੂਲ ਦੀ ਪੈਂਟ ਪੜਵਾਈ।
ਆਹੋ, ਤੇ ਤਾਰਾਂ ਨੀ ਉਹ
ਨਵੀਂ ਪੈਂਟ ਪਵਾ ਕੇ ਆ ਗਿਆ ਜਵਾਨ ਨੂੰ, ਸਾਈਕਲ ਸੁੱਟਤਾ ਉੱਤੋਂ ਦੀ।
ਖੁੰਗੀ ਵਾਲੀਆਂ ਤਾਰਾਂ ਨੀ ਹੁੰਦੀਆਂ, ਖੁੰਗੀ ਵਾਲੀਆਂ ਤਾਰਾਂ ਨੀ ਹੁੰਦੀਆਂ, ਉਹ ਚ ਪੈਂਟ ਅੜ ਗਈ, ਪਲਾਜੋ ਬਣ ਗਿਆ ਪੈਂਟ ਕਾਹਦੀ, ਉਹ ਤੇ ਪੈਂਟ ਖਿੱਲਰ ਗਈ ਨਾਲ ਹੀ। ਬੜੀ
ਸਾਈਕਲ ਸੁੱਟਤਾ ਝੋਨੇ ਚ ਕਿ ਕਣਕ ਚ।
ਸਾਈਕਲ ਝੋਨੇ 'ਚ ਲੁਕਾਤਾ ਸੀਗੇ, ਝੋਨੇ 'ਚ ਲੁਕਾਤਾ ਸੀ ਸਾਈਕਲ ਸੈਂਟਰ ਜਿਹੇ 'ਚ ਕਰਕੇ ਨਾ ਪੈਲੀ 'ਚ, ਤੇ ਭੱਜਣਾ ਸੀ ਨਾ ਅਸੀਂ ਤੇ ਫਿਰ ਉਹ ਝੋਨੇ ਦੇ ਸਾਈਕਲ ਲੁਕਾ ਆਇਆ ਸੀ ਮੈਂ। ਉਹ ਮੁੜ ਕੇ ਕੰਧ ਟੱਪੀ ਤੇ ਉਹਦੇ ਝੋਨੇ ਦੇ ਸਾਈਕਲ ਕੱਢ ਲਿਆ ਤੇ ਆ ਗਏ, ਫਿਰ ਪੈਂਟ ਪਲਾਜੋ ਬਣ ਗਈ। ਐਵੇਂ ਰੀਲਾਂ ਨੂੰ ਚੰਬੜੀ ਹੈ, ਕੀ ਕਰੀਏ ਹੁਣ। ਕਈ ਜਣੇ ਕਹਿੰਦੇ ਫੋਨ ਨਾ ਦਿਓ, ਤੇ ਫਿਰ ਕੀ ਕਰੀਏ, ਕਿੰਨਾ ਕੁ ਚਿਰ ਖੇਡੀਏ ਨਿਆਣਿਆਂ ਨਾਲ, ਇਹਦੇ ਸ਼ਦਾਈ ਕਰ ਦਿੰਦੇ, ਕੀ ਕਰੀਏ ਹੁਣ।
ਇੱਕ ਨਾ ਦੋਵੇਂ ਤੇ ਦੂਜੀ ਵੱਲ ਹੋ ਜਾਂਦੀ।
ਆਹ ਚਲੋ ਠੀਕ ਹੈ ਜੀ, ਆਪਣੇ ਇੱਥੇ ਬਾਰਿਸ਼ ਬਹੁਤ ਜ਼ਿਆਦਾ ਪੈ ਰਹੀ, ਕਿੱਥੇ ਕਿੱਥੇ ਪੈ ਰਹੀ ਸਾਰੇ ਜਣੇ ਕਮੈਂਟ ਕਰਕੇ ਜਰੂਰ ਦੱਸਿਓ। ਚੈਨਲ ਨੂੰ ਸਾਰੇ ਜਣੇ ਕਰ ਦਿਓ ਸਬਸਕ੍ਰਾਈਬ। ਮਿਲਦੇ ਹਾਂ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ। ਤੇ ਜਿਹੜੇ ਫੇਸਬੁੱਕ ਤੇ ਵਲੌਗ ਦੇਖ ਰਹੇ ਆ, ਫੇਸਬੁੱਕ ਪੇਜ ਨੂੰ ਜਰੂਰ ਫੋਲੋ ਕਰਿਓ ਤੇ ਸਨੈਪਚੈਟ ਤੇ ਵੀ ਜਾ ਕੇ ਜਰੂਰ ਮੈਨੂੰ ਐਡ ਕਰ ਲਿਓ, ਤੇ ਜਿਹੜੇ YouTube ਦੇਖਣ ਦੇ ਉਹ ਵੀ ਐਡ ਕਰ ਲਿਓ।